ਦੇਖੋ ਜੀ, ایہہ جے اپنا 16ਵੀਂ ਅੰਸ ਬੰਸ ਬਾਬਾ ਮਰਦਾਨਾ ਜੀ ਦੀ, ਭਾਈ ਰਹਿਮਤ ਅਲੀ ਉਰਫ ਭਾਈ ਰਹਿਮੂ, ਜਿਨ੍ਹਾਂ ਦਾ ਜ਼ਿਕਰ ਕੀਤਾ ਸੀ ਕਿ ਹਜ਼ੂਰੀ ਰਾਗੀ ਸਨ ਗੋਇੰਦਵਾਲ ਗੁਰਦੁਆਰਾ ਸਾਹਿਬ ਪਾਰਟੀਸ਼ਨ ਤੋਂ ਪਹਿਲੋਂ। ਤੇ ਇਹਨਾਂ ਦੇ ਜਿਹੜੇ ਇਹ ਅੱਠ ਬੇਟੇ ਸਨ, ਅੱਠ ਬੇਟੇ ਦਾ ਜਦੋਂ ਮੈਂ ਜ਼ਿਕਰ ਕੀਤਾ ਸੀ ਕਿ ਚਾਰਾਂ ਨੇ ਕੀਰਤਨ ਦੀ ਸੇਵਾ ਕੀਤੀ ਸੀ, ਉਹ ਚਾਰਾਂ ਨੇ ਆਪਣੀ ਲਿਖਾਈ ਪੜ੍ਹਾਈ ਕੀਤੀ ਸੀ। ਤੇ ਇਹ ਭਾਈ ਰਹਿਮੂ ਜੀ ਦੀ ਅੰਸ ਬੰਸ ਦੀ ਜਿਹੜੀ ਕਿ ਅੱਗੇ ਟੁਰੀ ਕੀਰਤਨ ਨੂੰ ਲੈ ਕੇ, ਜਿਹੜਾ ਕਿ ਸਬੂਤ ਹੈ ਕਿ ਇਹਨਾਂ ਨੇ ਉੱਥੇ ਗੋਇੰਦਵਾਲ ਸਾਹਿਬ ਹਜ਼ੂਰੀ ਰਾਗੀ ਦੇ ਤੌਰ ਤੇ ਕੀਰਤਨ ਸ਼ੁਰੂ ਕੀਤਾ, ਭਾਈ ਰਹਿਮਤ ਅਲੀ ਉਰਫ ਭਾਈ ਰਹਿਮੂ ਜੀ। ਤੇ ਇਹਦਾ ਜਿਹੜਾ ਮੈਂ ਜ਼ਿਕਰ ਕੀਤਾ ਸੀ, 300 ਸਾਲਾ ਜਿਹੜਾ ਅਵਾਰਡ ਮਿਲਿਆ ਸੀ ਸਰਕਾਰੀ ਲੈਵਲ ਤੇ ਇੰਡੀਆ 'ਚ, ਉੱਥੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬੁਲਾਇਆ ਸੀ ਤੇ ਉਹਨਾਂ ਨੂੰ ਅਵਾਰਡ ਮਿਲਿਆ ਸੀ, 300 ਸਾਲਾ ਅਵਾਰਡ। ਇਹ ਪਿਕਚਰ। ਇਹ ਤਸਵੀਰ ਸੀ 300 ਸਾਲਾਂ ਦੀ ਸਰਕਾਰੀ, ਜਿਹੜੀ ਸਰਕਾਰੀ ਤਸਵੀਰ ਸੀ ਇਹ ਵਾਲੀ। ਔਰ ਇਹ ਪ੍ਰਕਾਸ਼ ਸਿੰਘ ਬਾਦਲ ਜੀ ਜਿਹੜੇ ਨੇ, ਇਹ ਅਵਾਰਡ ਦਿੰਦੇ ਪਏ ਨੇ ਭਾਈ ਆਸ਼ਿਕ ਅਲੀ ਭਾਈ ਲਾਲ ਜੀ ਦੇ ਨੂੰ, ਮੇਰੇ ਪਿਤਾ ਜੀ ਨੂੰ। ਤੇ ਉਹਦਾ ਇਹ 'ਚ ਦੱਸਣ ਦਾ ਮਤਲਬ ਇਹ ਹੈ ਕਿ ਪਤਾ ਲੱਗੇ ਕਿ ਅਸੀਂ ਭਾਈ ਮਰਦਾਨਾ ਜੀ ਦੀ ਅੰਸ ਬੰਸ ਚੋਂ ਹੈ। ਦੂਸਰਾ, ਜਦੋਂ ਭਾਈ ਲਾਲ ਜੀ 6 ਨਵੰਬਰ 2012 ਚ ਫੌਤ ਹੋ ਗਏ ਤੇ ਇਸ ਬਾਬਾ ਸੁਖਵਿੰਦਰ ਸਿੰਘ ਬੇਦੀ ਜੀ, ਜਿਹੜੇ ਗੁਰੂ ਨਾਨਕ ਜੀ ਦੀ ਅੰਸ ਬੰਸ ਹੈ, ਇਹ ਉਹਨਾਂ ਨੇ ਉਹਨਾਂ ਦੀ ਡੈਥ ਤੇ, ਭਾਈ ਲਾਲ ਜੀ ਦੀ ਡੈਥ ਤੇ ਅਫਸੋਸ ਭਰਿਆ ਖਤ ਲਿਖਿਆ ਸੀ। ਤੇ ਇਹ ਵੇਖੋ, ਇਸ ਤੋਂ ਵੱਧ ਜਿਹੜੀ ਵੈਰੀਫਿਕੇਸ਼ਨ ਕੌਣ ਕਰ ਸਕਦਾ ਕਿ ਗੁਰੂ ਨਾਨਕ ਜੀ ਦੀ ਜੀ ਔਲਾਦ 16ਵੀਂ ਅੰਸ ਬੰਸ ਸੀ ਹੈ, ਜਿਨ੍ਹਾਂ ਨੇ ਇਹ ਲੈਟਰ ਭੇਜਿਆ ਸੀ ਤੇ ਅਫਸੋਸ ਕੀਤਾ ਸੀ ਕਿ ਭਾਈ ਲਾਲ ਜੀ ਫੌਤ ਹੋ ਗਏ ਨੇ, ਜਿਹੜੇ ਮਰਦਾਨਾ ਜੀ ਸੀ। ਤੇ ਇਹ ਚੀਜ਼ਾਂ ਦੱਸਣ ਵਾਸਤੇ, ਕਿਉਂਕਿ ਸੰਗਤਾਂ ਨੇ ਸਵਾਲ ਕੀਤਾ ਸੀ ਕਿ ਇਹ ਕੀ ਭਾਈ ਮਰਦਾਨਾ ਜੀ ਦੀ ਅੰਸ ਬੰਸ ਚੋਂ ਹੈਗੇ ਵੀ ਹੈ ਕਿ ਨਹੀਂ, ਤੇ ਇਹ ਥੋੜ੍ਹਾ ਜਿਹਾ ਇੰਟਰੋਡਕਸ਼ਨ ਕਰਾਇਆ। ਇਹ ਬਾਬਾ ਮਰਦਾਨਾ ਜੀ, ਗੁਰੂ ਨਾਨਕ ਜੀ ਦੀ ਕਿਰਪਾ ਜਿਹੜੀ ਬਾਬਾ ਮਰਦਾਨਾ ਜੀ ਤੇ ਹੋਈ, ਇਹਨਾਂ ਦਾ ਤੁਹਾਨੂੰ ਬਿਲਕੁਲ ਪਤਾ ਹੈ। ਤੇ اک ایہہ جیہڑی چھوٹی جیہی ਕੋਸ਼ਿਸ਼ ਕੀਤੀ ਹੈ, ਜਿਸ ਤੇ ਮੈਂ ਇੰਟਰਵਿਊ 'ਚ ਕਿਹਾ ਵੀ ਹੈ ਕਿ ਬੱਚੇ ਹਾਲੀ ਨਹੀਂ ਆ ਰਹੇ, ਤੇ ਇਹ ਕੀਰਤਨ ਅਕੈਡਮੀ ਬਣਾਈ। ਤੇ ਇਹ ਉਹ ਸ਼ਖਸੀਅਤ ਹੈ ਭਾਈ ਲਾਲ ਜੀ, ਆਸ਼ਿਕ ਅਲੀ ਭਾਈ ਲਾਲ ਜੀ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਸੀ ਕਿ ਜਿਨ੍ਹਾਂ ਨੇ ਕੀਰਤਨ ਨੂੰ ਜਾਗ ਲਾਈ ਪਾਰਟੀਸ਼ਨ ਤੋਂ ਬਾਅਦ। ਤੇ ਇਹ ਨੇ ਆਸ਼ਿਕ ਅਲੀ ਭਾਈ ਲਾਲ, 17ਵੀਂ ਅੰਸ ਬੰਸ ਬਾਬਾ ਮਰਦਾਨਾ ਜੀ ਦੀ। ਔਰ ਇਹ ਦਾਸ ਦੀ ਥੋੜ੍ਹੀ اک ਖਿਦਮਤ ਹੈ, ਜਦ ਪਾਕਿਸਤਾਨ ਚ ਕਨੇਡ ਕਾਲਜ ਵਾਲਿਆਂ ਨੇ ਇੱਕ ਡਾਕੂਮੈਂਟਰੀ ਬਣਾਈ ਸੀ ਤੇ ਉਹਨਾਂ ਆਪਣੇ ਵੱਲੋਂ ਇਹ ਪੋਸਟਰ ਬਣਵਾਇਆ ਸੀ। ਤੇ ਦੂਸਰਾ ਇਹ ਜੀ, ਵਿਸਾਖੀ ਤੇ, 2 ਸਾਲ ਪਹਿਲੋਂ ਵਿਸਾਖੀ ਤੇ ਐਡੀਸ਼ਨਲ ਸੈਕਟਰੀ ETP board Rana Shahid ਸਾਹਿਬ ਨੇ ਤੇ ਸਾਬਕਾ ਜੇਹੜੇ ਪ੍ਰਧਾਨ ਨੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ, ਔਰ ਇਹ ਜੇਹੜੇ ਨੇ ਡਾਇਰੈਕਟਰ ਸਾਹਿਬ ਨੇ ਦਿਆਲ ਸਿੰਘ ਰਿਸਰਚ ਐਂਡ ਕਲਚਰਲ ਫੋਰਮ 'ਚ, ਜਿੱਥੇ ਸਰਕਾਰੀ ਤੌਰ ਤੇ ਅਵਾਰਡ ਮਿਲਿਆ ਕਿ ਇਹ ਪਛਾਣ ਹੈ ਕਿ ਅਸੀਂ ਭਾਈ ਮਰਦਾਨਾ ਜੀ ਦੀ ਔਲਾਦ ਹੈ ਔਰ ਕੀਰਤਨ ਨੂੰ ਜਾਰੀ ਰੱਖਿਆ ਹੈ। ਅੱਗੇ ਇਹ ਕਰਤਾਰਪੁਰ ਸਾਹਿਬ ਜੀ, ਕਰਤਾਰਪੁਰ ਸਾਹਿਬ ਇਹ ਅਵਾਰਡ ਮਿਲਿਆ ਸਾਈਂ ਅਲੀ ਰਜ਼ਾ ਪੀਰ ਕਾਦਰੀ, ਮੀਆਂ ਮੀਰ ਸਾਹਿਬ ਦੇ ਗੱਦੀ ਨਸ਼ੀਨ, ਔਰ ਇਹ ਦਰਦੀ ਸਾਹਿਬ ਨੇ ਜੇਹੜੇ ਕਿ ਚੜ੍ਹਦੀ ਪ੍ਰਾਈਮ ਟੀਵੀ ਦੇ ਮਾਲਕ ਨੇ ਔਰ ਆਲ ਵਰਲਡ 'ਚ ਇਹਨਾਂ ਦਾ ਚੈਨਲ ਹੈਗਾ ਤੇ ਇਹਨਾਂ ਨੇ ਖੁਦ ਆਣ ਕੇ ਕਰਤਾਰਪੁਰ ਸਾਹਿਬ ਮੈਨੂੰ ਅਵਾਰਡ ਦਿੱਤਾ ਸੀ। ਇਹ ਅਵਾਰਡ ਕਨੇਟ ਕਾਲਜ ਵੱਲੋਂ ਮਿਲਿਆ ਸੀ ਕਿ ਬਹੁਤ ਅੱਛੀ ਡਾਕੂਮੈਂਟਰੀ ਬਣੀ ਸੀ ਔਰ ਸਕਸੈਸਫੁਲ ਹੋਈ ਸੀ। ਤੇ ਇਹ ਨਨਕਾਣਾ ਸਾਹਿਬ ਜੇਹੜੀ ਖਿਦਮਤ ਅਸੀਂ ਕਰਨੇ ਆਂ, ਅਮਰੀਕਾ ਚੋਂ ਆਏ ਸੀ, ਇਹਨਾਂ ਨੇ ਅਵਾਰਡ ਦਿੱਤਾ ਸੀ ਸਰਦਾਰ ਗੁਰਿੰਦਰਪਾਲ ਸਿੰਘ ਜੋਨਸਨ ਜੀ ਨੇ, USA ਤੋਂ, ਨਿਊਯਾਰਕ ਚੋਂ ਇਹਨਾਂ ਨੇ ਫਿਰ ਅਵਾਰਡ ਦਿੱਤਾ ਸੀ ਪ੍ਰੋਗਰਾਮ ਸੁਣ ਕੇ। ਬਾਕੀ ਕਹਿਣ ਦਾ ਮਕਸਦ ਹੈ ਕਿ ਥੋੜ੍ਹੀ ਪਛਾਣ ਇੱਥੇ ਵੀ ਬਣਾਈ ਹੈ, ਜਾਣਦੇ ਤੇ ਸਾਰੇ ਹੀ ਨੇ, ਤੇ ਇਹ ਸਰਕਾਰੀ ਲੈਵਲ ਤੇ ਪਛਾਣ ਬਣੀ ਹੋਈ ਹੈ ਕਿ ਅਸੀਂ ਭਾਈ ਮਰਦਾਨਾ ਜੀ ਦੀ ਅੰਸ ਬੰਸ ਹੈ। ਐਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।